ਇਹ ਨਾ ਬੀਬੀ ਡਾਕਟਰ ਮੋਗੇ ਤੋਂ ਆਏ, ਉਹਨਾਂ ਦੀ ਬੱਚੀ ਹੈ ਤੇ ਰੋਂਦੀ ਰਹਿੰਦੀ ਹੈ। ਇਹ ਵੀਡੀਓ ਦੇਖ ਕੇ ਤੇਰੇ ਪਾਪਾ ਨੇ ਹਰ ਟਾਈਮ ਰੋਂਦੀ ਰਹਿੰਦੀ ਹੈ।
ਬਹੁਤ ਯਾਦ ਕਰਦੀ ਹੈ ਜੀ।
ਅਸੀਂ ਸਬਰ ਦੀ ਘੁੱਟ ਭਰੀ ਬੈਠੇ ਆ ਨਾ। ਅਸੀਂ ਤੇਰਾ ਅੰਕਲ ਮੈਨੂੰ ਰੋਣ ਨਹੀਂ ਦਿੰਦੇ। ਮੇਰੇ ਬਲੱਡ ਵੱਧਦਾ, ਕਹਿੰਦੇ ਨਹੀਂ।
ਆਉਂਦੀ ਰਿਹਾ ਕਰੀ ਮੇਰੇ ਕੋਲ, ਮੇਰੇ ਨਾਲ ਫੋਨ ਤੇ ਗੱਲ ਕਰ ਲਿਆ ਕਰੀ। ਹੈਂ? ਹਰ ਟਾਈਮ ਵੇਖ ਲੈਂਦੀ ਵੀਡੀਓ, ਰੋਣਾ
ਨਹੀਂ ਪੁੱਤ, ਚੰਗਾ ਇੱਧਰ ਮੁੜ ਕੇ ਨਹੀਂ ਰੋਣਾ। ਨਹੀਂ ਨਹੀਂ,
ਇੱਕ ਬੇਟੀ ਪਹੁੰਚੀ ਆ ਜਿਹੜੀ ਇਹਨਾਂ ਦੀ ਕੁਝ ਨਹੀਂ ਲੱਗਦੀ। ਉਹਨੂੰ ਸਦਮਾ ਇੰਨਾ ਲੱਗਾ ਕਿ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਈ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹ ਬੇਟੀ ਦੀਆਂ ਤਸਵੀਰਾਂ। ਇਹ ਬੇਟੀ ਇੱਕ ਇਹਨਾਂ ਦੇ ਪਰਿਵਾਰ ਦੀ ਕੁਝ ਨਹੀਂ ਲੱਗਦੀ ਤੇ ਪਰ ਦੁੱਖ ਇਸ ਨੂੰ ਇੰਨਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ, ਪਰਿਵਾਰ ਨਾਲੋਂ ਵੀ ਜ਼ਿਆਦਾ ਦੁੱਖ ਹੈ। ਕਰਦੇ ਹਾਂ ਆਪਾਂ ਇਸ ਬੇਟੀ ਦੇ ਨਾਲ ਗੱਲਬਾਤ। ਇਹ ਅੱਜ ਦੁੱਖ ਸਾਂਝਾ ਕਰਨ ਇੱਥੇ ਆਈ ਆ। ਕਿਵੇਂ ਆਈ ਆ, ਕੀ ਲੱਗਦੀ ਆ, ਕੌਣ ਆ ਇਹ, ਸਾਰੀ ਗੱਲਬਾਤ ਆਪਾਂ ਕਰਾਂਗੇ ਇਸ ਬੇਟੀ ਦੇ ਨਾਲ। ਬੇਟੇ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਤਨਵੀਰ ਕੌਰ ਹੈ।
ਕਿਹੜਾ ਪਿੰਡ ਆ?
ਡਰੋਲੀ ਭਾਈ।
ਅੱਜ ਤੁਸੀਂ ਸੁੱਖਣ ਵਾਲਾ ਗੁਰਵਿੰਦਰ ਸਿੰਘ ਦੇ ਘਰ ਅਫਸੋਸ ਕਰਨ ਆਏ ਹੋ, ਕਿਵੇਂ ਆਏ ਹੋ ਅੱਜ?
ਜਦੋਂ ਮੈਂ ਫੋਨ ਓਪਨ ਕਰਦੀ ਸੀ ਤਾਂ ਦੂਜੀ ਤੀਜੀ ਰੀਲ ਗੁਰਵਿੰਦਰ ਬਾਰੇ ਹੁੰਦੀ ਸੀ, ਤਾਂ ਮੈਨੂੰ ਬਹੁਤ ਬੁਰਾ ਫੀਲ ਹੁੰਦਾ ਸੀ। ਤਾਂ ਫਿਰ ਮੈਂ ਆਪਣੇ ਮਮ ਡੈਡ ਨੂੰ ਕਨਵਿੰਸ ਕੀਤਾ ਵੀ ਆਪਾਂ ਚੱਲੀਏ ਤੇ ਉਹਨਾਂ ਦੇ ਪਰਿਵਾਰ ਨਾਲ ਅਫਸੋਸ ਕਰੀਏ।
ਤੁਸੀਂ ਆਪਣੇ ਮੰਮੀ ਪਾਪਾ ਨੂੰ ਫਿਰ ਇਸ ਵਾਸਤੇ ਕਿਵੇਂ ਰਾਜੀ ਕੀਤਾ?
ਮੈਨੂੰ ਬਹੁਤ ਰੋਣਾ ਆਉਂਦਾ ਸੀ ਵੀ ਉਹ ਉਹਨਾਂ ਦੇ ਪਰਿਵਾਰ ਕਿੱਦਾਂ ਆਪਣੀ ਲਾਈਫ ਕੰਟੀਨਿਊ ਕਰਦੇ ਹੋਗੇ ਉਹਨਾਂ ਬਿਨਾਂ। ਤਾਂ ਫਿਰ ਮੈਂ ਆਪਣੇ ਮਮ ਡੈਡ ਨੂੰ ਕਨਵਿੰਸ ਕੀਤਾ ਵੀ ਆਪਾਂ ਚੱਲੀਏ ਤੇ ਦੇਖੀਏ।
ਅਸੀਂ ਦੇਖਿਆ ਕਿ ਤੁਸੀਂ ਗੁਰਵਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਐਦਾਂ ਅਫਸੋਸ ਕੀਤਾ ਜਿਵੇਂ ਕਿ ਤੁਸੀਂ ਇਸ ਦੇ ਘਰ ਦੇ ਮੈਂਬਰ ਹੁੰਨੇ ਹੋ, ਜੀ ਹੁੰਨੇ ਹੋ। ਤੇ ਇੰਨਾ ਲਗਾਵ ਇਸ ਪਰਿਵਾਰ ਦੇ ਨਾਲ ਕਿਵੇਂ ਆ ਤੁਹਾਡਾ?
ਉਹ ਹੈਗੇ ਸਾਡੇ ਸੀ, ਨੌਜਵਾਨ ਸੀਗੇ, ਗੁਰਸਿੱਖ ਮੁੰਡੇ ਸੀਗੇ। ਤਾਂ ਬਹੁਤ ਬੁਰਾ ਫੀਲ ਹੁੰਦਾ ਸੀ।
ਤੁਹਾਡੀ ਬਹੁਤ ਛੋਟੀ ਉਮਰ ਆ ਤੇ ਬੱਚੇ ਤਾਂ ਹੋਰ ਵੀ ਬਹੁਤ ਹੈਗੇ ਆ, ਤੇ ਤੁਹਾਡੇ ਨਾਲ ਦਿਲ ਦੇ ਵਿੱਚ ਕੀ ਆਂਦਾ ਕਿ ਮੈਨੂੰ ਜਾਣਾ ਚਾਹੀਦਾ ਉੱਥੇ ਤੇ ਮੈਨੂੰ ਉੱਥੇ ਇਹ ਜਾ ਕੇ ਅਫਸੋਸ ਕਰਨਾ ਚਾਹੀਦਾ, ਮੰਮੀ ਪਾਪਾ ਉਹਨਾਂ ਦੀ ਨੂੰ ਮਿਲਣਾ ਚਾਹੀਦਾ?
ਜਦ ਮੈਂ ਰੀਲ ਵੇਖਦੀ ਸੀ, ਮੈਨੂੰ ਬਹੁਤ ਬੁਰਾ ਫੀਲ ਹੁੰਦਾ ਸੀ ਉਹਨਾਂ ਪਰਿਵਾਰ ਲਈ ਵੀ ਉਹ ਕਿੱਦਾਂ ਰਹਿਣਗੇ। ਤਾਂ ਫਿਰ ਮੈਂ ਆਪਣੇ ਮਮ ਡੈਡ ਨੂੰ ਕਨਵਿੰਸ ਕੀਤਾ ਵੀ ਆਪਾਂ ਅਫਸੋਸ ਕਰਕੇ ਆਉਂਦੇ ਹਾਂ।
ਠੀਕ ਹੈ ਜੀ, ਧੰਨਵਾਦ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਰੈਤ ਸਿੰਘ ਹੈ ਜੀ, ਬਿੱਟੂ ਡਰੋਲੀ ਭਾਈ।
ਤੁਸੀਂ ਅੱਜ ਪਿੰਡ ਸੁੱਖਣ ਵਾਲਾ ਦੇ ਵਿੱਚ ਪਹੁੰਚੇ ਹੋ।
ਹਾਂਜੀ।
ਤੇ ਅੱਜ ਜਿਹੜੇ ਇਸ ਪਰਿਵਾਰ ਦੇ ਹਾਲਾਤ ਤੁਸੀਂ ਦੇਖੇ ਆ, ਕੀ ਮਹਿਸੂਸ ਕਰਦੇ ਤੁਸੀਂ?
ਬਹੁਤ ਬੁਰਾ ਫੀਲ ਹੁੰਦਾ ਜੀ ਬਾਈ ਜੀ, ਬਹੁਤ ਮਾੜੇ ਹਾਲਾਤ ਆ ਪਰਿਵਾਰ ਦੇ, ਜਿਨ੍ਹਾਂ ਦਾ ਕੱਲਾ ਕੱਲਾ ਨੌਜਵਾਨ ਹੀਰੇ ਵਰਗਾ ਪੁੱਤਰ ਇਹਨਾਂ ਘਟੀਆ ਸੋਚ ਦੇ ਮਾਲਕਾਂ ਨੇ ਉਹਨੂੰ ਹੈਵਾਨੀਅਤ ਨਾਲ ਮਾਰ ਮੁਕਾਇਆ। ਉਹ ਤਾਂ ਗੁਰਸਿੱਖ ਸਿੰਪਲ ਸਾਦਾ ਪਰਿਵਾਰ ਆ, ਉਹ ਇਹ ਦੁੱਖ ਨੂੰ ਪਤਾ ਨਹੀਂ ਕਿਵੇਂ ਸਹਾਰਨਗੇ, ਮੈਂ ਬਿਆਨ ਨਹੀਂ ਕਰ ਸਕਦਾ।
ਤੁਸੀਂ ਆਏ ਹੋ, ਬੇਟੀ ਆਈ ਆ, ਇਹ ਜਿਹੜਾ ਇੱਕ ਤੁਸੀਂ ਤੋਂ ਨਾ ਤਾਂ ਤੁਹਾਡੇ ਨਾਲ ਨਾਤਾ ਕੋਈ, ਨਾ ਤੁਹਾਡੀ ਕੋਈ ਰਿਸ਼ਤੇਦਾਰੀ ਆ, ਤੇ ਤੁਸੀਂ ਇੱਥੇ ਪਹੁੰਚੇ ਹੋ, ਸਮਾਜ ਨੂੰ ਮੈਸੇਜ ਕੀ ਦੇਣ ਵਾਸਤੇ ਇੱਥੇ ਪਹੁੰਚੇ ਹੋ, ਤੁਸੀਂ ਕੀ ਫੀਲ ਕਰ ਰਹੇ ਹੋ?
ਦੇਖੋ, ਫੀਲ ਤਾਂ ਮੇਰੇ ਇਕੱਲੇ ਦੇ ਕਰਨ ਦਾ ਕੀ ਹੈ, ਇਹ ਤੁਸੀਂ ਦੇਖੋ ਸਾਰਾ ਪੰਜਾਬ ਹੀ, ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਉਹਨਾਂ ਨੂੰ ਹੀ ਬਹੁਤ ਮਾੜਾ ਫੀਲ ਹੁੰਦਾ। ਜੇ ਕਦੇ ਤੁਸੀਂ ਸਫ਼ਰ ਕਰੋਗੇ ਬੱਸਾਂ 'ਚ ਤਾਂ ਹਰ ਬੰਦਾ ਇਸ ਘਿਨਾਉਣੀ ਘਟੀਆ ਹਰਕਤ ਦਾ ਜ਼ਿਕਰ ਕਰਦਾ ਹੀ ਮਿਲੂਗਾ ਤੁਹਾਨੂੰ, ਜਿਹੜਾ ਕਿ ਗੁਰਵਿੰਦਰ ਸਿੰਘ ਦੇ ਹੱਕ 'ਚ ਬੋਲਦਾ ਦਿਸੂਗਾ ਵੀ ਗੁਰਸਿੱਖ ਪਰਿਵਾਰ, ਇੰਨਾ ਪੜ੍ਹਿਆ ਲਿਖਿਆ ਪਟਿਆਲੇ ਪੰਜਾਬੀ ਯੂਨੀਵਰਸਿਟੀ ਦਾ ਨੌਜਵਾਨ, ਓਪਨ ਮਾਈਂਡਡ, ਜਿਹਨੇ ਕਿ ਆਪਣੀ ਮਿਸਿਜ ਨੂੰ ਪੂਰੀ ਆਜ਼ਾਦੀ ਦੇ ਕੇ ਰੱਖੀ ਸੀਗੀ। ਤੇ ਜੇ ਐਵੇਂ ਦੀਆਂ ਲੜਕੀਆਂ ਘਰਾਂ ਦੇ ਘਰ ਬਰਬਾਦ ਕਰ ਦੇਣਗੀਆਂ, ਫਿਰ ਅਸੀਂ ਕੀ ਆਸ ਰੱਖ ਸਕਦੇ ਹਾਂ ਆਉਣ ਵਾਲੇ ਸਮਾਜ ਤੋਂ?
ਬੱਚੀ ਨੂੰ ਇੰਨਾ ਫੀਲ ਹੋਇਆ ਕਿ ਕਿਵੇਂ ਉਸਦਾ ਪਰਿਵਾਰ ਹੁੰਦਾ ਹੈ? ਬੱਚੀ ਘਰ ਦੇ ਵਿੱਚ ਇਹਨਾਂ ਦਾ ਰਹਿਣ ਸਹਿਣ ਕਿਵੇਂ ਸੀਗਾ? ਇਹ ਕਿੱਦਾਂ ਇਹਨਾਂ ਤੁਹਾਨੂੰ ਰਾਜੀ ਕਰ ਲਿਆ? ਤੁਸੀਂ ਵੀ ਇੱਥੇ ਪਹੁੰਚੇ ਹੋ, ਅਫਸੋਸ ਬਹੁਤ ਕੀਤਾ ਤੇ ਬਹੁਤ ਇਹ ਰੋਈ ਆ ਗਲ ਲੱਗ ਕੇ। ਇਹਦੇ ਦਿਲ ਵਿੱਚ ਇਹਨਾਂ ਵਾਸਤੇ ਪਿਆਰ ਕਿਵੇਂ ਆ?
ਦੇਖੋ, ਇਹ ਨਾ ਬੱਚਾ ਬੜਾ ਹੱਸਣ ਖੇਡਣ ਵਾਲਾ ਬੱਚਾ ਸਾਡੇ ਘਰ 'ਚ, ਮਤਲਬ ਕਿ ਪੂਰੀ ਰੌਣਕ ਲਾਈ ਰੱਖਦਾ, ਇਹ ਪੜ੍ਹਾਈ 'ਚ ਵੀ ਟੌਪ ਕਰਦਾ। ਇਹ ਬੜਾ ਸਿੰਸੀਅਰ ਵੀ ਹੈ ਬੱਚਾ, ਇਮੋਸ਼ਨਲ ਵੀ ਹੈ। ਆ ਜਦੋਂ ਵੀ 28 ਨਵੰਬਰ ਤੋਂ, ਸ਼ਾਇਦ ਮੈਂ ਗਲਤ ਨਾ ਹੋਵਾਂ, ਉਦੋਂ ਤੋਂ ਜੋ ਵੀ ਗੁਰਵਿੰਦਰ ਸਿੰਘ ਬਾਰੇ ਜਾਣਕਾਰੀ ਚੈਨਲਾਂ ਤੋਂ, ਯੂਟਿਊਬਾਂ ਤੋਂ, ਜਾਂ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਫੋਨ ਯੂਜ਼ ਕਰਦੇ ਹੀ ਆ। ਇਹ ਪਿਛਲੇ 3, 4, 5 ਦਿਨਾਂ ਤੋਂ ਲੈ ਕੇ ਨਾ ਸਾਨੂੰ ਨਿਗਾਹ ਰੱਖਣੀ ਪਈ ਇਹਦੇ ਤੇ ਕਿ ਇਹ ਬਹੁਤ ਬੜਾ, ਮਤਲਬ ਕਿ ਜਿਵੇਂ ਕੋਈ ਬੰਦਾ ਡਿਪਰੈਸ਼ਨ 'ਚ ਨਹੀਂ ਆ ਜਾਂਦਾ ਕਿ ਇਕੱਲੇ ਬੈਠ ਕੇ, ਜੇ ਪੜ੍ਹਦੇ ਵੀ ਆ ਤਾਂ ਕਦੇ ਕਦੇ ਕਿਤਾਬ ਬੰਦ ਕਰਕੇ ਕਿ ਐਵੇਂ ਉਦਾਂ ਹੀ ਦੇਖੀ ਜਾਣਾ, ਮਤਲਬ ਕਿਸੇ ਨਾਲ ਗੱਲ ਨਾ ਕਰਨੀ। ਜੇ ਅਸੀਂ ਵੀ ਬੁਲਾਉਣਾ ਤੇ ਚਿੜਚਿੜਾ ਸੁਭਾਅ ਜਿਹਾ ਇਹਦਾ ਹੋ ਰਿਹਾ ਸੀ। ਫਿਰ ਮੈਂ ਤੇ ਇਹਦੀ ਮੰਮਾ ਨੇ ਬਿਠਾ ਕੇ ਇਹਨੂੰ ਪੁੱਛਿਆ ਕਿ ਬੇਟਾ, ਪ੍ਰੋਬਲਮ ਕੀ ਹੈ, ਕਿ ਕੋਈ ਸਕੂਲ 'ਚ ਕੋਈ ਪਰੇਸ਼ਾਨੀ ਹੈ ਜਾਂ ਕੋਈ ਹੋਰ ਪ੍ਰੋਬਲਮ ਆ ਤਾਂ ਦੱਸ ਦਿਓ ਸਾਨੂੰ। ਫਿਰ ਇਹਨਾਂ ਨੇ ਉਦੋਂ ਮਤਲਬ ਕਿ ਜ਼ਿਕਰ ਕੀਤਾ ਕਿ ਮੈਨੂੰ ਮਤਲਬ ਕਿ ਮੇਰੇ ਦਿਲ ਤੇ ਅਸਰ ਕਰ ਰਹੀਆਂ ਉਹ ਗੱਲਾਂ ਜਿਹੜੀਆਂ, ਮਤਲਬ ਕਿ ਛੋਟਾ ਬੱਚਾ ਹੋਣ ਕਰਕੇ ਓਨੇ ਤਰੀਕੇ ਨਾਲ ਬਿਆਨ ਵੀ ਨਹੀਂ ਕਰ ਸਕਿਆ। ਫਿਰ ਇਹ ਰੋਣ ਲੱਗ ਗਈ ਫੁੱਟ-ਫੁੱਟ ਕੇ।
ਬਈ ਜੇ ਇੰਨੇ ਬੱਚੇ ਨੂੰ ਸਮਝ ਕਿਵੇਂ ਆ ਗਈ? ਇੰਨੇ ਇੰਨੇ ਬੱਚੇ ਨੂੰ ਤਾਂ ਖੇਡਣ ਦਾ ਹੁੰਦਾ ਜਾਂ ਕੋਈ ਪੜ੍ਹ ਲਿਖ ਲਿਆ, ਇਹ ਤਾਂ ਇੰਨੇ ਇਹਨਾਂ ਦਾ ਗਹਿਰੇ ਦੁੱਖ ਦੇ ਨਾਲ ਇਹਨਾਂ ਨੇ ਮਹਿਸੂਸ ਕੀਤਾ। ਇਹਨੂੰ ਇਦਾਂ ਮਤਲਬ ਇੰਨੀ ਸਮਝ ਕਿੱਥੋਂ ਆਈ ਆ?
ਦੇਖੋ ਬਾਈ ਜੀ, ਮਤਲਬ ਇਹ ਵੀ ਲੇਡੀਜ਼ ਹੈਗੀ ਆ, ਇਹਨੇ ਵੀ ਕਿਸੇ ਘਰ ਦੀ ਅੱਗੇ ਜਾ ਕੇ ਜੋ ਚੱਲਦਾ ਸਮਾਜ 'ਚ, ਮਤਲਬ ਕਿ ਇਹਨੇ ਵੀ ਕਿਸੇ ਘਰਾਣੇ ਦੀ ਨੂੰਹ ਵੀ ਬਣਨਾ ਇਹਨੇ।
ਹਰ ਰਿਸ਼ਤਾ ਨਾਤਾ ਇੱਕ ਔਰਤ ਨਾਲ ਜੁੜਿਆ ਹੁੰਦਾ। ਅੱਜ ਕੱਲ ਬੱਚੇ ਬੜੇ ਤੇਜ਼ ਵੀ ਹੈਗੇ ਆ। ਮੈਂ ਤਾਂ ਫਿਰ ਵੀ ਆਪਦੇ ਆਪ ਨੂੰ ਵਡਭਾਗਾ ਸਮਝਦਾ ਕਿ ਮੇਰੀ ਬੇਟੀ ਨੇ ਇਸ ਦੁੱਖ ਨੂੰ ਆਪਣੇ ਦੁੱਖ ਵਰਗਾ ਸਾਡੇ ਘਰ ਚ ਉਵੇਂ ਬਣਾ ਕੇ ਪੇਸ਼ ਕਰਤਾ ਕਿ ਸਾਡੇ ਵੀ ਦਿਲ ਵਲੂੰਧਰਿਆ ਗਿਆ ਕਿ ਹਾਂ, ਵਾਕਿਆ ਹੀ ਗੱਲ ਸਹੀ ਆ। ਜਦੋਂ ਵੀ ਇਹ ਬੋਲਦੀ ਸੀ ਕਿ 2-3 ਦਿਨ ਤੋਂ ਤਾਂ ਹੁਣ ਇਹੀ ਕਹਿ ਰਹੀ ਸੀ, ਜਦੋਂ ਮੈਂ ਇਹਨੂੰ ਕਿਹਾ ਕਿ ਆਪਾਂ ਚੱਲਾਂਗੇ, ਕਹਿੰਦੀ, ਪਾਪਾ, ਜੇ ਮਤਲਬ ਕਿ ਆਪਣੇ ਨਾਲ ਐਵੇਂ ਹੋ ਜਾਵੇ ਤਾਂ ਤੁਸੀਂ ਕੀ ਕਰੋਗੇ ਮਗਰੋਂ? ਮੇਰੇ ਦਿਲ ਨੂੰ ਉਹ ਬੜੀ ਚੀਸ ਮੇਰੇ ਲੱਗੀ। ਮੈਂ ਕਿਹਾ ਹੋ ਸਕਦਾ ਕਿੰਨੇ ਬੱਚੇ ਆ ਜਿਹੜੇ ਉਹ ਐ ਮਤਲਬ ਕਿ ਡਿਪਰੈਸ਼ਨ 'ਚ ਗਏ ਹੋਣਗੇ ਇਹਨਾਂ ਦੀ ਘਟੀਆ ਹਰਕਤ ਕਰਕੇ। ਇਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਕਿ ਇੰਨਾ ਗਹਿਰਾ ਅਸਰ ਮੇਰੇ ਬੱਚੇ ਤੇ ਪੈ ਰਿਹਾ ਤੇ ਹੋਰ ਪੂਰੇ ਪੰਜਾਬ ਦੇ ਅਸਰ ਕਿੰਨਾ ਪੈ ਰਿਹਾ ਹੋਊਗਾ ਬਾਈ ਜੀ।
ਲੋਕਾਂ ਨੂੰ ਸਾਥ ਦੇਣਾ ਚਾਹੀਦਾ ਇਸ ਪਰਿਵਾਰ ਦੇ ਨਾਲ।
ਖੜਨਾ ਚਾਹੀਦਾ, 101% ਇਹ ਪਰਿਵਾਰ ਨਾਲ ਗੜ ਕੇ ਖੜਨਾ ਚਾਹੀਦਾ। ਮੈਂ ਤਾਂ ਅੱਜ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਫਾਦਰ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ ਆ, ਬੇਟੀ ਨੂੰ ਵੀ ਉਹਨਾਂ ਨੇ ਅੱਗੇ ਲਿਜਾ ਕੇ ਆਪਦੀ ਮਿਸਿਜ ਨਾਲ ਵੀ, ਆਪਦੀ ਸਿਸਟਰ ਨਾਲ ਵੀ ਮਿਲਵਾਇਆ ਤੇ ਇਹਨੇ ਭਾਵੁਕ ਕਰਤਾ ਸਾਰਾ ਪਰਿਵਾਰ ਉਹਨਾਂ ਦਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਵਾਕਿਆ ਰੀਅਲ ਆ, ਕੋਈ ਫਾਰਮੈਲਟੀਆਂ ਲੋਕ ਕਰਦੇ ਹੋਣਗੇ। ਸਾਡੇ ਘਰੇ ਗੁਰਵਿੰਦਰ ਸਿੰਘ ਦੇ ਘਰ ਜਿੰਨਾ ਹੀ ਅਫਸੋਸ ਆ ਇਸ ਬੱਚੀ ਨੇ ਬਣਾ ਕੇ ਰੱਖਿਆ।
ਲਾਸਟ ਸਵਾਲ ਆ ਜੀ, ਮੈਸੇਜ ਸਮਾਜ ਨੂੰ ਕੀ ਦੇਣਾ ਚਾਹੋਗੇ ਤੁਸੀਂ?
ਮੈਸੇਜ ਮੈਂ ਸਮਾਜ ਨੂੰ ਇਹ ਦੇਣਾ ਚਾਹੂੰਗਾ ਕਿ ਸਾਡੇ ਪ੍ਰਸ਼ਾਸਨ ਨੂੰ ਤਕੜੇ ਹੋ ਕੇ ਕਾਰਵਾਈ ਕਰਨੀ ਚਾਹੀਦੀ ਹੈ। ਦੋਸ਼ੀਆਂ ਨੂੰ ਕੋਈ ਐਵੇਂ ਦੀ ਅਰਬ ਕੰਟਰੀ ਵਾਂਗੂ ਕਿਤੇ ਖੜਾ ਕੇ ਜਨਤਕ ਤੌਰ ਤੇ ਕੋਈ ਇਹੋ ਜਿਹੀ ਸਜ਼ਾ ਦਿਓ ਜਾਂ ਫਾਂਸੀ ਦਿਓ ਜਾਂ ਇਹਨਾਂ ਤੇ ਗੋਲੀ ਮਾਰੋ ਮੱਥੇ 'ਚ ਖੜਾ ਕੇ, ਤਾਂ ਕਿ ਆਉਣ ਵਾਲੀਆਂ ਜੋ ਵੀ ਸਾਡੀ ਜਨਰੇਸ਼ਨ ਆ, ਉਹਦੀਆਂ ਨਵੀਆਂ ਧੀਆਂ, ਉਹਨਾਂ ਨੂੰ ਅਕਲ ਆ ਸਕੇ ਕਿ ਇਵੇਂ ਕਿਸੇ ਦਾ ਹੋਰ ਰੱਜਿਆ ਪੁੱਜਿਆ ਪਰਿਵਾਰ ਆ ਜਿਹੜਾ, ਉਹਨੂੰ ਇੱਕ ਮਿੰਟ ਵਿੱਚ ਦੀ ਆਪਦੀ ਹਵਸ ਦੀ ਖਾਤਰ ਉਜਾੜਿਆ ਨਾ ਜਾਵੇ।
Thank you.